ਓ ਯਾਰ, ਮੈਂ ਇੰਸਟੀਟਿਊਟ ਤਾਂ ਜਾ ਰਿਹਾ, ਮੇਰੇ ਕੋਲ ਅੱਜ ਵੀ ਫੀਸ ਨਹੀਂ ਹੈਗੀ। ਇਹਨਾਂ ਨੇ ਮੇਰੇ ਤੋਂ ਫੀਸ ਬਾਰੇ ਪੁੱਛਣਾ ਤੇ ਯਾਰ ਕੀ ਦੱਸੂਗਾ, ਮੇਰੇ ਤਾਂ ਘਰਦਿਆਂ ਕੋਲ ਵੀ ਅਰੇਂਜ ਨਹੀਂ ਹੋਏ। ਯਾਰ, ਮੈਂ ਅੱਜ ਜਾਣਾ ਹੀ ਨਹੀਂ। ਇੱਕ ਮਿੰਟ, ਕਿਸੇ ਤੋਂ ਨਾ ਹੈਲਪ ਲੈ ਕੇ ਦੇਖਦਾ, ਸ਼ਾਇਦ ਕੋਈ ਹੈਲਪ ਹੀ ਕਰ ਦੇ।
ਹਾਂਜੀ ਵੀਰੇ, ਮੈਂ ਟਿਊਸ਼ਨ ਮਾਰਕੀਟ ਹੈਗਾ, ਬਸ ਇਸ ਤੋਂ ਬਾਅਦ ਬੈਂਕ ਹੀ ਜਾ ਰਿਹਾ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਵੀਰੇ, ਮੈਂ ਕਰਦਾ ਕਰਦਾ। ਹਾਂਜੀ, ਸਤਿ ਸ਼੍ਰੀ ਅਕਾਲ।
ਵੀਰੇ, ਮੈਨੂੰ ਹੈਲਪ ਚਾਹੀਦੀ ਸੀ, ਹੈਲਪ ਕਰ ਦੋਗੇ ਮੇਰੀ?
ਕਿਸ ਚੀਜ਼ ਦੀ ਹੈਲਪ ਚਾਹੀਦੀ ਹੈ?
ਵੀਰੇ, ਮੈਂ ਨਾ ਇਸ ਇੰਸਟੀਟਿਊਟ ਵਿੱਚ ਪੜ੍ਹਦਾ ਹਾਂ ਅਤੇ ਮੈਨੂੰ ਨਾ ਫੀਸ ਚਾਹੀਦੀ ਸੀ ਮੇਰੀ, ਤੁਸੀਂ ਹੈਲਪ ਕਰ ਦੋਗੇ ਮੇਰੀ ਫੀਸ ਲਈ?
ਹੂੰ। ਯਾਰ, ਮੈਂ ਨਾ ਨਿੱਤ ਇਹੋ ਜਿਹੇ ਦੋ ਚਾਰ ਬੰਦਿਆਂ ਨੂੰ ਟੱਕਰ ਜਾਂਦਾ ਜਿਹੜੇ ਹੈਲਪ ਲੈ ਕੇ ਨਾ ਪੈਸੇ, ਉਸ ਤੋਂ ਬਾਅਦ ਉਹਦਾ ਮਿਸਯੂਜ਼ ਕਰਦੇ ਨੇ।
ਨਹੀਂ ਨਹੀਂ ਵੀਰੇ, ਮੈਂ ਸ- ਸੱਚੀ ਕਹਿ ਰਿਹਾ, ਮੈਨੂੰ ਜ਼ਰੂਰਤ ਆ।
ਕਿ ਮੈਂ ਕਿਵੇਂ ਮੰਨਾਂ ਸੱਚੀ ਕਹਿ ਰਿਹਾ?
ਯਾਰ ਵੀਰੇ, ਯਾਰ ਹੁਣ ਮੈਂ ਮੈਂ ਤਾਂ ਤੁਸੀਂ ਜਾ ਕੇ ਭਾਵੇਂ ਪਤਾ ਕਰ ਲਓ, ਮੈਨੂੰ ਸੱਚੀ ਲੋੜ ਆ ਇਸ ਚੀਜ਼ ਦੀ।
ਕਿੰਨੀ ਫੀਸ ਹੈ?
ਵੀਰੇ, ਉੱਦਾਂ ਫੀਸ ਇੱਦਾਂ ਨਾ ਮੈਂ ਈ ਐਮ I ਕਰਦਾ ਹੁੰਦਾ ਆ, ਹਰ ਮਹੀਨੇ ਦੇ ਮਹੀਨੇ ਪੈਸੇ ਦਿੰਦਾ ਅਤੇ ਦੋ ਹਜ਼ਾਰ ਰੁਪਈਆ ਇਸ ਵਾਰ ਦੇ ਆ। ਪਲੀਜ਼ ਹੈਲਪ ਕਰ ਦਿਓ ਮੇਰੀ।
ਚੰਗਾ ਭਲਾ ਹੈਗਾ ਯਾਰ, ਹੱਥ ਪੈਰ ਤੇਰੇ ਸਲਾਮਤ ਆ, ਕੋਈ ਕੰਮ ਕਿਉਂ ਨਹੀਂ ਕਰਦਾ?
ਵੀਰੇ ਯਾਰ, ਜੇ ਮੈਂ ਕੰਮ ਕਰਨ ਲੱਗ ਗਿਆ ਨਾ ਤਾਂ ਮੇਰੀ ਪੜ੍ਹਾਈ ਪਿੱਛੇ ਰਹਿ ਜਾਣੀ। ਮੇਰੇ ਆਹ ਲਾਸਟ ਦੋ ਮਹੀਨੇ ਆ। ਮੈਨੂੰ ਇੱਦਾਂ ਆ, ਜੇ ਮੈਂ ਪੜ੍ਹ ਪੜ੍ਹਾਈ ਪੂਰੀ ਕਰ ਲਈ ਤਾਂ ਮੈਂ ਵਧੀਆ ਨੌਕਰੀ 'ਤੇ ਲੱਗ ਸਕਦਾ, ਫਿਰ ਮੈਨੂੰ ਪੈਸੇ ਮੰਗਣ ਦੀ ਵੀ ਲੋੜ ਪੈਣੀ ਕਿਸੇ ਤੋਂ ਕਦੇ।
ਯਾਰ, ਮੇਰਾ ਦਿਲ ਕਰ ਰਿਹਾ ਤੇਰੀ ਹੈਲਪ ਕਰਾਂ, ਪਰ ਮੈਨੂੰ ਨਾ ਇਹਨਾਂ ਚੀਜ਼ਾਂ ਦਾ ਯਕੀਨ ਨਹੀਂ ਹੈਗਾ, ਸੱਚੀ ਦੱਸਾਂ ਤਾਂ।
ਹਾਂਜੀ। ਅੱਛਾ।
ਪਹਿਲੀ ਗੱਲ, ਮੇਰੇ ਨਾਲ ਰੂਲ ਨੇ। ਪਹਿਲਾ ਰੂਲ ਕਿ ਮੈਂ ਕਿਸੇ ਨੂੰ ਇੱਦਾਂ ਪੈਸੇ ਨਹੀਂ ਦਿੰਦਾ, ਠੀਕ ਹੈ। ਦੂਜਾ ਰੂਲ ਇਹ ਹੈ ਕਿ ਮੈਂ ਜੇ ਤੈਨੂੰ ਪੈਸੇ ਦੇ ਵੀ ਦੇਵਾਂ, ਹੋ ਸਕਦਾ ਕਿ ਤੂੰ ਕਿਤੇ ਮਿਸਯੂਜ਼ ਕਰ ਲਵੇਂ ਤੇ ਮੇਰੇ ਕਰਮ ਮਾੜੇ ਹੋ ਜਾਣੇ ਨਾ ਵੀਰੇ।
ਨਹੀਂ ਨਹੀਂ ਵੀਰੇ ਯਾਰ, ਮੈਂ ਤਾਂ ਹੀ ਤੁਹਾਡੇ ਤੋਂ ਮੰਗੀ ਯਾਰ, ਮੈਂ ਵੀ ਪੱਗ ਬੰਨੀ ਆ, ਤੁਸੀਂ ਵੀ ਪੱਗ ਬੰਨੀ, ਇਸੇ ਕਰਕੇ ਮੈਂ ਤੁਹਾਡੇ ਕੋਲ ਆਇਆ, ਮੈਂ ਹੋਰ ਕਿਸੇ ਕੋਲ ਨਹੀਂ ਗਿਆ।
ਤਾਂ ਹੀ ਵੀਰੇ ਮੈਂ ਤੇਰੀ ਇੰਨੀ ਗੱਲ ਸੁਣ ਲਈ। ਹੋ ਸਕਦਾ ਤੂੰ ਸੱਚੀ ਮਜਬੂਰ ਹੋਵੇਂ, ਮੈਂ ਤੈਨੂੰ ਇੱਦਾਂ ਨਹੀਂ ਕਹਿ ਰਿਹਾ ਕਿ ਤੂੰ ਗਲਤ ਬੋਲ ਰਿਹਾ, ਪਰ ਮੇਰੇ ਅਸੂਲਾਂ ਦੇ ਹਿਸਾਬ ਨਾਲ ਮੈਂ ਪੈਸੇ ਨਹੀਂ ਦਿੰਦਾ।
ਹਾਂਜੀ।
ਹਾਂ, ਮੈਂ ਜੇ ਤੇਰੀ ਇੰਨੀ ਕੁ ਹੈਲਪ ਕਰ ਸਕਦਾ, ਮੈਂ ਤੈਨੂੰ ਕੋਈ ਇਹੋ ਜਿਹਾ ਕੰਮ ਦੇਖ ਸਕਦਾ ਜਿਹਦੇ ਨਾਲ ਤੇਰੀ ਪੜ੍ਹਾਈ ਵੀ ਡਿਸਟਰਬ ਨਾ ਹੋਵੇ ਅਤੇ ਮਤਲਬ ਤੂੰ ਇੱਕ ਅੱਧ ਇੱਕ ਦੋ ਘੰਟੇ ਕੰਮ ਕਰਕੇ ਨਾ ਆਪਣੀ ਫੀਸ ਜੋਗੇ ਕਰ ਸਕਦਾ ਯਾਰ। ਜੇ ਤੂੰ ਇਹਨੂੰ ਇੰਨੀ ਗੱਲ ਕਰ ਸਕਦਾ ਤਾਂ ਮੈਂ ਤੇਰੀ ਹੈਲਪ ਕਰਨ ਨੂੰ ਤਿਆਰ ਹਾਂ।
ਨਹੀਂ ਨਹੀਂ, ਠੀਕ ਹੈ ਵੀਰੇ, ਮੈਂ ਕਰ ਲਊ।
ਕਰ ਲੇਗਾ?
ਹਾਂਜੀ।
ਦੇਖ, ਮੇਰੀ ਗੱਲ ਸੁਣ, ਇੰਸਟੀਟਿਊਟ ਵਾਲੇ ਦੇ ਅੱਜ ਤਾਂ ਫੀਸ ਨਹੀਂ ਦੇ ਸਕਦਾ, ਹੋ ਸਕਦਾ ਤੈਨੂੰ ਦੋ ਤਿੰਨ ਦਿਨ ਬਾਅਦ ਫੀਸ, ਇੰਨੀ ਕੁ ਤਾਂ ਤੈਨੂੰ ਕਰਨਾ ਹੀ ਪੈਣਾ, ਠੀਕ ਹੈ।
ਠੀਕ ਹੈ ਵੀਰੇ।
ਆ ਜਾ ਇੱਥੇ ਨਾ, ਮੇਰੀ ਜਾਣ ਪਛਾਣ ਦੇ ਹੈਗੇ ਆ ਅਤੇ ਮੈਂ ਤੈਨੂੰ ਉਹ ਤੋਂ ਆਪਣੇ ਤਰੀਕੇ ਨਾਲ ਕਰਦਾ, ਠੀਕ ਹੈ।
ਠੀਕ ਹੈ ਵੀਰੇ, ਚਲੋ।
ਆ ਜਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੈ।
ਹਾਂਜੀ ਵੀਰੇ।
ਇਹ ਨਾ ਐਕਚੁਅਲੀ ਮੇਰਾ ਫਰੈਂਡ ਹੈ ਅਤੇ ਤੁਹਾਡੇ ਕੋਲ ਇਹੋ ਜਿਹੀ ਕਿਹੜੀ ਆਈਟਮ ਹੈਗੀ ਹੈ ਜਿਹੜੀ ਮਾਰਕੀਟ 'ਚ ਮਤਲਬ ਆਪਾਂ ਜਾ ਕੇ ਵੇਚ ਸਕਦੇ ਹਾਂ?
ਓਕੇ। ਸਰ, ਕਵਰਸ ਆਏ ਆ ਨਵੇਂ ਟਰੈਂਡਿੰਗ ਮਾਡਲਸ ਦੇ।
ਅੱਛਾ, ਕਵਰ ਵਧੀਆ ਰੇਟ 'ਚ ਦੇ ਦੋਗੇ ਨਾ?
ਹਾਂਜੀ। ਹਾਂਜੀ, ਤੁਹਾਡੇ ਨਾਲ ਪੁਰਾਣਾ ਪਿਆਰ ਹੈ, ਕੋਈ ਨਹੀਂ।
ਕਵਰ ਇੱਦਾਂ ਕਰਦੇ ਹਾਂ, ਆਪਾਂ ਕਵਰ ਲੈ ਲੈਂਦੇ ਹਾਂ, ਠੀਕ ਹੈ।
ਕਵਰ ਦਿਖਾਇਓ।
ਅਤੇ ਤੂੰ ਮਤਲਬ ਡੋਰ ਟੂ ਡੋਰ ਜਾਂ ਕਿਤੇ ਮਾਰਕੀਟ ਦੇ ਵਿੱਚ, ਵੈਸੇ ਵੀ ਅੱਜ ਕੱਲ੍ਹ ਸਾਰਿਆਂ ਕੋਲ ਮੋਬਾਇਲ ਹੈਗੇ ਆ, ਤੂੰ ਕਵਰ ਵੇਚ ਕੇ ਅਤੇ ਜੋ ਇੱਥੋਂ ਮਿਲੂਗਾ ਥੋੜ੍ਹਾ ਜਿਹਾ ਮਾਰਜਨ ਰੱਖ ਕੇ ਵੇਚ ਦੇ, ਠੀਕ ਹੈ ਵੀਰੇ, ਕੁਛ ਟਰੈਂਡਿੰਗ ਮਾਡਲ ਦੇ ਦਿਓ ਜਿਹੜੇ,
ਹਾਂਜੀ, ਟਰੈਂਡਿੰਗ ਮਾਡਲਸ ਅੱਜ ਹੀ ਆਏ ਨੇ ਜਿੱਦਾਂ ਸਟਾਕ, ਇਹਦੇ 'ਚੋਂ ਟਰਾਈ ਕਰ ਲਓ। ਸਾਰੇ ਟਰੈਂਡਿੰਗ ਮਾਡਲਸ ਹੀ ਹੈ।
ਹਾਂ, ਜਿਵੇਂ ਮਲਟੀ ਬ੍ਰਾਂਡ 'ਚ ਹੋ ਜਾਵੇ ਜਿਵੇਂ।
ਕਿੰਨੇ ਕੁ ਚਾਹੀਦੇ ਫਿਰ ਕੁਆਂਟੀਟੀ?
ਹਮ, ਤੁਸੀਂ ਇੱਦਾਂ ਕਰੋ, ਦੋ ਕੁ ਹਜ਼ਾਰ ਰੁਪਏ 'ਚ ਦੇ ਦਿਓ ਜਿੰਨੇ ਕੁ ਆਉਂਦੇ।
ਠੀਕ ਹੈ ਵੀਰੇ।
ਠੀਕ ਹੈ,
ਹਲੋ ਸਰ।
ਅਤੇ ਮੈਨੂੰ ਸਕੈਨਰ ਦੇ ਦਿਓ, ਮੈਂ
ਹਾਂਜੀ।
ਚੈੱਕ ਕਰਿਓ ਵੀਰੇ, ਆ ਗਿਆ।
ਹਾਂਜੀ ਸਰ, ਆ ਗਿਆ। Thank you. Hello.
Thank you brother, thank you ਜੀ।
ਠੀਕ ਹੈ ਜੀ।
ਲੈ ਵੀ ਛੋਟੇ ਵੀਰ, ਆਹ ਤੇਰੀ ਬਿਜ਼ਨਸ ਦਾ ਪਹਿਲਾ ਮਟੀਰੀਅਲ ਹੈ, ਜਿਹਨੂੰ ਵੇਚ ਕੇ ਨਾ ਤੂੰ ਕਮਾਈ ਕਰਨੀ ਹੈ, ਠੀਕ ਹੈ।
ਹਾਂਜੀ ਵੀਰੇ।
ਆਪਾਂ ਨੂੰ ਦਿੱਤੇ ਉਹਨੇ ਵੀਹ ਕਵਰ, ਮਤਲਬ ਦੋ ਹਜ਼ਾਰ ਰੁਪਏ ਦੇ, ਸੌ ਰੁਪਏ ਦਾ ਕਵਰ ਹੈ।
ਹਾਂਜੀ।
ਤੂੰ ਇੱਕ ਸੌ ਵੀਹ ਦਾ ਵੇਚ, ਇੱਕ ਸੌ ਤੀਹ ਦਾ ਵੇਚ, ਉਹ ਤੇਰੀ ਕਮਾਈ ਹੈ, ਠੀਕ ਹੈ। ਨੈਕਸਟ ਟਾਈਮ ਤੋਂ ਮੈਂ ਉਹਨਾਂ ਨਾਲ ਗ- ਮਤਲਬ ਤੇਰੇ ਸਾਹਮਣੇ ਮਿਲ ਲਿਆ, ਤੂੰ ਇੱਦਾਂ ਹੀ ਇਹਨਾਂ ਤੋਂ ਕਵਰ ਲੈ ਜਾਇਆ ਕਰੀ, ਜਿੰਨੇ ਤੈਨੂੰ ਚਾਹੀਦੇ ਆ ਪ- ਲੈ ਕੇ ਜਾ, ਬਾਕੀ ਤੂੰ ਆਪਣਾ ਮਾਰਜਨ ਰੱਖੀ।
ਠੀਕ ਹੈ ਵੀਰੇ। ਠੀਕ ਹੈ ਜੀ।
ਲੈ ਵੀਰੇ ਤੇਰਾ ਸਟਾਕ, ਅਤੇ ਹੁਣ ਤੂੰ ਜਿੰਨੀ ਮਰਜ਼ੀ ਕਮਾਈ ਕਰ, ਠੀਕ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਬਾਬਾ ਜੀ ਮਿਹਰ ਕਰਨਗੇ। ਓਕੇ, ਮੈਨੂੰ ਇਜਾਜ਼ਤ ਹੈ, ਮੈਂ ਜਾਵਾਂ ਹੁਣ?
ਓਕੇ ਵੀਰੇ। ਵੀਰੇ, ਆਪਣਾ ਨੰਬਰ ਤਾਂ ਦੇ ਦਿੰਦੇ।
ਨਹੀਂ, ਨੰਬਰ ਦੀ ਕੀ ਲੋੜ ਹੈ ਯਾਰ,
ਨਹੀਂ ਵੀਰੇ, ਯਾਰ ਮੇਰੇ ਕੋਲ ਪੈਸੇ ਹੋ ਗਏ, ਫਿਰ ਮੈਂ ਤੁਹਾਨੂੰ ਵਾਪਸ ਕਰ ਦੂੰਗਾ।
ਪੈਸੇ ਤਾਂ ਮੈਂ ਦਿੱਤੇ ਹੀ ਨਹੀਂ ਤੈਨੂੰ, ਮੈਂ ਤਾਂ ਤੈਨੂੰ ਸਮਾਨ ਦਿੱਤਾ ਨਾ, ਤੂੰ ਇਹ ਵੇਚਣਾ, ਆਪਣੀ ਪੜ੍ਹਾਈ ਦੀ ਫੀਸ ਵੀ ਦੇਣੀ ਹੈ ਅਤੇ ਆਪਣਾ ਖਰਚਾ ਵੀ ਚਲਾਉਣਾ, ਅਤੇ ਘਰਦਿਆਂ 'ਤੇ ਕਦੇ ਬੋਝ ਨਹੀਂ ਬਣਨਾ, ਠੀਕ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ।
ਚੱਲ ਸ਼ਾਬਾਸ਼, ਬਾਬਾ ਜੀ ਮਿਹਰ ਕਰਨਗੇ।
ਓਕੇ ਵੀਰੇ।
ਚੰਗਾ, ਨਹੀਂ ਨਹੀਂ, ਸ਼ਾਬਾਸ਼, ਓਕੇ।
ਵੀਰੇ ਇੱਕ ਮਿੰਟ ਆਇਓ।
ਹਾਂਜੀ ਹਾਂਜੀ ਵੀਰੇ।
ਵੀਰੇ ਦੇਖਿਓ, ਇੱਥੇ ਹਵਾ ਜੀ ਨਿਕਲ ਗਈ ਇੱਕਦਮ ਚੱਲਦੇ ਚੱਲਦੇ।
ਇਹਦਾ ਵੀਰੇ ਟਾਇਰ ਖਰਾਬ ਹੋ ਗਿਆ, ਟਾਇਰ ਫਟ ਗਿਆ ਇਹਦਾ।
ਟਾਇਰ ਖਰਾਬ ਹੋ ਗਿਆ ਵੀਰੇ?
ਹਾਂਜੀ।
ਓਹੋ ਵੀਰੇ, ਨਵਾਂ ਕਿੰਨੇ ਦਾ ਟਾਇਰ?
ਟਾਇਰ ਅੰਦਰ ਭਾਜੀ ਨੂੰ ਪੁੱਛ ਲਓ, ਭਾਜੀ ਨੂੰ ਪਤਾ ਰੇਟ ਅੰਦਰ।
ਅੱਛਾ ਅੰਦਰ ਵੀਰੇ।
ਹਾਂਜੀ।
ਹਾਂ ਹਾਂ, ਠੀਕ ਹੈ ਠੀਕ ਹੈ ਜੀ, ਕੋਈ ਨਹੀਂ, ਮਿਲ ਜੂਗਾ।
ਵੀਰੇ ਉਹ ਸਪਲੈਂਡਰ ਦਾ ਨਾ ਟਾਇਰ ਪਵਾਉਣਾ ਸੀਗਾ ਜੀ।
ਵੀਰੇ ਤੁਸੀਂ ਕੀ ਹਾਲ ਨੇ ਵੀਰੇ?
ਮੈਂ ਵੀਰੇ ਪਛਾਣਿਆ ਨਹੀਂ ਤੁਹਾਨੂੰ।
ਵੀਰੇ ਯਾਰ ਤੁਸੀਂ ਦੋ ਸਾਲ ਪਹਿਲਾਂ ਮੈਨੂੰ ਮਿਲੇ ਸੀ, ਦੋ ਸਾਲ ਹੋ ਗਏ ਮੈਨੂੰ ਤੁਹਾਨੂੰ ਲੱਭਦੇ ਨੂੰ, ਅੱਜ ਤੁਸੀਂ ਮੇਰੇ ਕੋਲ ਆਪ ਆਏ ਹੋ, ਮੈਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ।
ਹਾਂ ਹਾਂ ਹਾਂ, ਉਹ ਆਪਾਂ ਟਿਊਸ਼ਨ ਮਾਰਕੀਟ ਮਿਲੇ ਸੀਗੇ।
ਹਾਂਜੀ, ਟਿਊਸ਼ਨ ਮਾਰਕੀਟ ਮਿਲੇ ਸੀ। ਤੁਸੀਂ ਇੱਧਰ ਆਓ ਪਹਿਲਾਂ ਵੀਰੇ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਆ ਜਾਓ ਵੀਰੇ,
ਯਾਰ ਤੁਸੀਂ ਇੱਥੇ ਕਿਵੇਂ?
ਬੈਠੋ ਤਾਂ ਸਹੀ ਵੀਰੇ, ਮੈਂ ਦੱਸਦਾ ਤੁਹਾਨੂੰ ਸਾਰਾ ਸਮਝਾਣਾ। ਜਦੋਂ ਤੁਸੀਂ ਹੈਲਪ ਕਰਕੇ ਗਏ ਸੀ ਮੇਰੇ ਦੋ ਹਜ਼ਾਰ ਦੀ, ਤੇ ਉਦੋਂ ਮੈਂ ਫਿਰ ਡੋਰ ਟੂ ਡੋਰ ਜਾ ਕੇ ਉਹ ਕਵਰ ਸਾਰਿਆਂ ਨੂੰ ਵੇਚਦਾ ਹੁੰਦਾ ਸੀਗਾ।
ਜੀ ਜੀ ਜੀ।
ਹਾਂਜੀ, ਤੇ ਉੱਦਾਂ ਹੀ ਮੈਂ ਪੈਸੇ ਇਕੱਠੇ ਕੀਤੇ ਤੇ ਮੈਨੂੰ ਫਿਰ ਇਹ ਕੰਮ ਨਾ ਵਧੀਆ ਲੱਗਿਆ, ਤਾਂ ਮੈਂ ਇਹ ਕੰਮ ਸਟਾਰਟ ਕੀਤਾ। ਇਹ ਫਿਰ ਫੈਮਿਲੀ ਨੇ ਵੀ ਸਪੋਰਟ ਕੀਤਾ ਮੈਨੂੰ ਇਸ ਕੰਮ ਲਈ।
ਅੱਛਾ, ਮਤਲਬ ਸਾਰਾ ਤੇਰਾ ਹੀ ਹੈ?
ਹਾਂਜੀ, ਇਹ ਮੇਰਾ ਹੀ ਆ, ਤੇ ਨਾਲ ਮੇਰੀ ਸਟੱਡੀ ਵੀ ਕੰਪਲੀਟ ਹੋ ਗਈ ਸੀ ਉਦੋਂ।
ਕਿਆ ਬਾਤ ਹੈ ਯਾਰ, ਬਹੁਤ ਵਧੀਆ ਲੱਗਿਆ ਯਾਰ। ਤੂੰ ਮਤਲਬ ਇੰਨੀ ਮਿਹਨਤ ਕੀਤੀ, ਅੱਜ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਤੈਨੂੰ ਇੱਥੇ ਦੇਖ ਕੇ ਕਿ ਇਸ ਮੁਕਾਮ 'ਤੇ ਪਹੁੰਚਿਆ।
ਹਾਂਜੀ ਵੀਰੇ, ਇਹ ਵੀਰੇ ਤੁਹਾਡੇ ਕਰਕੇ ਹੀ ਆ ਵੀਰੇ।
ਨਹੀਂ ਨਹੀਂ ਯਾਰ, ਮੇਰੇ ਕਰਕੇ ਨਹੀਂ ਵੀਰੇ, ਇਹ ਹੁਣ ਉਹ ਪਰਮਾਤਮਾ ਕਰਕੇ ਆ ਜਿਨ੍ਹਾਂ ਨੇ ਤੈਨੂੰ ਬਲ ਬਖਸ਼ਿਆ ਹਨਾ।
ਨਹੀਂ ਨਹੀਂ ਵੀਰੇ, ਪਰਮਾਤਮਾ ਵੀ ਕਿਸੇ ਰੂਪ 'ਚ ਹੀ ਆਉਂਦਾ ਹੁੰਦਾ ਨਾ ਵੀਰੇ, ਤੁਸੀਂ ਮੇਰੇ ਲਈ ਉਹ ਰੂਪ ਬਣ ਕੇ ਆਏ ਸੀਗੇ।
ਵਾਹਿਗੁਰੂ ਵਾਹਿਗੁਰੂ, ਸਾਰੇ ਇੱਦਾਂ ਹੀ ਮਿਹਨਤ ਕਰਦੇ ਰਹਿਣ। ਮੈਂ ਤਾਂ ਸੱਚੀ ਮੈਨੂੰ ਨਾ ਇੱਕਦਮ ਯਾਦ ਆਇਆ ਕਿ ਤੁਸੀਂ ਹੁਣ ਹਨਾ, ਮੈਂ ਤਾਂ ਬਸ ਇੱਥੋਂ ਲੰਘਦਾ ਜਾ ਰਿਹਾ ਸੀ, ਮੇਰੇ ਨਾ ਟਾਇਰ 'ਚ ਪ੍ਰੋਬਲਮ ਆਈ ਅਤੇ ਉਹ ਭਾਈ ਸਾਹਿਬ ਕਹਿੰਦੇ ਕਿ ਟਾਇਰ ਨਾ ਨਵਾਂ ਪੈਣਾ ਵਾ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ, ਨਵਾਂ ਪੈਣਾ ਟਾਇਰ ਆ ਵੀਰੇ?
ਹਾਂ ਹਾਂ,
ਟਾਇਰ ਪਾ ਦਿਓ ਵੀਰੇ ਦਾ ਨਵਾਂ, ਕੋਈ ਵਧੀਆ ਜਿਹਾ ਪਾਇਓ। ਹਾਂਜੀ, ਤੇ ਹੋਰ ਵੀਰੇ ਚਾਹ ਪਾਣੀ ਯਾਰ ਦੱਸੋ।
Thank you ਵੀਰੇ, thank you ਯਾਰ। ਤੁਸੀਂ ਮੈਨੂੰ ਬ- ਬਹੁਤ ਅੱਛਾ ਲੱਗਿਆ ਕਿ ਤੁਸੀਂ ਆਪਣੀ ਦਿਨ ਰਾਤ ਮਿਹਨਤ ਕੀਤੀ, ਤੁਸੀਂ ਇੱਥੇ ਤੱਕ ਪਹੁੰਚੇ ਹੋ ਯਾਰ।
ਹਾਂਜੀ ਵੀਰੇ, ਸਟਰਗਲ ਤਾਂ ਸੀਗਾ ਵੀਰੇ ਉਹ, ਪਰ ਉਹਨੇ ਨਾ ਮੈਨੂੰ ਮੋਟੀਵੇਟ ਬਹੁਤ ਕੀਤਾ, ਜਿਸ ਜਿਹੜੀ ਚੀਜ਼ ਤੁਸੀਂ ਸਮਝਾ ਕੇ ਗਏ ਸੀ।
ਹਾਂ ਹਾਂ ਹਾਂ, ਜਿਹੜਾ ਬੰਦਾ ਜ਼ੀਰੋ ਤੋਂ ਸ਼ੁਰੂ ਹੋਇਆ ਹੁੰਦਾ ਨਾ ਵੀਰੇ, ਹਮੇਸ਼ਾ ਕਾਮਯਾਬ ਹੁੰਦਾ ਯਾਰ, ਅਤੇ ਉਹਨੂੰ ਉਸ ਸਮੇਂ ਦੀ ਕਦਰ ਹੁੰਦੀ ਹੈ ਜਿਹੜਾ ਮਾੜਾ ਟਾਈਮ ਕੱਢਿਆ ਹੋਵੇ ਹੈ ਨਾ।
ਹਾਂਜੀ ਹਾਂਜੀ ਵੀਰੇ, ਬਿਲਕੁਲ ਬਿਲਕੁਲ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਣਾ, ਉਸ ਟਾਈਮ ਤੇ ਤੁਸੀਂ ਮੇਰੀ ਦੋ ਹਜ਼ਾਰ ਦੀ ਹੈਲਪ ਕਰਕੇ ਗਏ ਸੀ ਨਾ, ਆਹ ਦੇਖੋ ਅੱਜ ਮੇਰੀ ਅੱਜ ਦੀ ਕਮਾਈ ਆ।
ਕਿਆ ਬਾਤ ਹੈ।
ਤੇ ਆਹ ਵੀਰੇ ਭੇਟਾ ਆ ਤੁਹਾਡੇ ਲਈ ਮੇਰੇ ਵੱਲੋਂ।
ਨਹੀਂ ਨਹੀਂ ਵੀਰੇ, ਮੈਂ
ਇਹ ਵੀਰੇ ਤੁਹਾਡੀ ਤੁਹਾਡੇ ਲਈ ਆ ਵੀਰੇ, ਇਹ ਤੁਹਾਡੀ ਹੋਈ ਆ।
ਇਹ ਤੇਰਾ ਹੀ ਆ, ਮੈਂ ਤੇਰੇ ਤੋਂ ਪੈਸੇ ਨਹੀਂ ਲੈ ਸਕਦਾ ਯਾਰ, ਪਰ ਹਾਂ ਮੇਰੇ ਅੱਜ ਵੀ ਅਸੂਲ ਪੱਕੇ ਉਹੀ ਨੇ।
ਅੱਛਾ ਜੀ।
ਤੂੰ ਵੀ ਇਹ ਪੈਸੇ ਕਿਸੇ ਨੂੰ ਇੱਦਾਂ ਨਹੀਂ ਦੇਣੇ ਹੈਗੇ।
ਹਾਂਜੀ।
ਤੂੰ ਅੱਜ ਮੇਰੀ ਜਗ੍ਹਾ 'ਤੇ ਪਹੁੰਚ ਗਿਆ, ਜੇ ਤੈਨੂੰ ਲੱਗਦਾ ਕਿਸੇ ਨੂੰ ਲੋੜ ਹੈ, ਕੋਈ ਲੋੜਵੰਦ ਹੈ ਨਾ, ਉਹਨੂੰ ਰੁਜ਼ਗਾਰ ਦਿਓ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਤੂੰ ਉਹਨੂੰ ਰੁਜ਼ਗਾਰ ਦੇਵੇਂਗਾ, ਉਹਦੀ ਆਪਣੀ ਮਿਹਨਤ ਆ। ਜਿਵੇਂ ਹੁਣ ਤੂੰ ਇੰਨੀ ਮਿਹਨਤ ਕਰਕੇ ਇੱਥੇ ਤੱਕ ਪਹੁੰਚ ਗਿਆ ਨਾ, ਮੈਂ ਚਾਹੁੰਦਾ ਹਰ ਬੰਦਾ ਆਪਣੀ ਮਿਹਨਤ ਕਰਕੇ ਮੁਕਾਮ ਤੱਕ ਪਹੁੰਚੇ।
ਹਾਂਜੀ ਹਾਂਜੀ।
ਹੁਣ ਇਹਨੂੰ ਇਸ ਟਾਈਮ ਜੇਬ 'ਚ ਰੱਖ, ਠੀਕ ਹੈ, ਆਪਣਾ ਦਸਵੰਧ ਕੱਢੋ।
ਉਹ ਤਾਂ ਹੈ। ਠੀਕ ਹੈ ਵੀਰੇ। ਹਾਂਜੀ।
ਜੇ ਕਿਸੇ ਨੂੰ ਲੋੜ ਹੈ ਉਹਨੂੰ ਜ਼ਰੂਰ ਕੰਮ ਦਿਓ, ਕਿਉਂਕਿ ਕੰਮ ਨਾਲ ਹੀ ਭਾਵ ਆ।
ਠੀਕ ਹੈ ਵੀਰੇ।
ਇਹ ਉੱਦਾਂ ਕਿਸੇ ਨੂੰ ਪੈਸੇ ਦੇ ਦੋਗੇ, ਇੱਕ ਦਿਨ ਖਰਚ ਲੂਗਾ, ਦੋ ਦਿਨ ਖਰਚ ਲੂਗਾ, ਫਿਰ ਮੰਗੂਗਾ ਕਿਸੇ ਤੋਂ।
ਹਾਂਜੀ।
ਮੈਂ ਚਾਹੁੰਦਾ ਕਿਸੇ ਨੂੰ ਨਾ ਰੱਬ ਤੋਂ ਇਲਾਵਾ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ।
ਹਾਂਜੀ, ਉਹ ਤਾਂ ਹੈ। ਬਿਲਕੁਲ ਸਹੀ ਗੱਲ ਹੈ ਵੀਰੇ, ਹਾਂਜੀ।
ਬਾਕੀ ਮੈਨੂੰ ਸੱਚੀ ਬਹੁਤ ਖੁਸ਼ੀ ਹੋਈ ਕਿ ਤੁਸੀਂ ਆਪਣੀ ਮਿਹਨਤ ਕੀਤੀ, ਦਿਨ ਰਾਤ ਇੱਥੇ ਤੱਕ ਆਏ ਹੋ।
ਹਾਂਜੀ ਵੀਰੇ।
ਰੱਬ ਤੁਹਾਨੂੰ ਹੋਰ ਤਰੱਕੀਆਂ ਦੇਵੇ। ਅਤੇ ਚਲੋ ਮੈਂ ਚੱਲਦਾ, ਸ਼ਾਇਦ ਉਹਨੇ ਟਾਇਰ ਪਾਤਾ ਹੋਇਆ।
ਠੀਕ ਹੈ, thank you ਵੀਰੇ। ਹਾਂਜੀ, ਪੈ ਗਿਆ ਟਾਇਰ। ਹੁਣ ਤਾਂ ਵੀਰੇ ਤੁਹਾਨੂੰ ਮੇਰੀ ਸ਼ਾਪ ਦਾ ਐਡਰੈਸ ਪਤਾ ਲੱਗ ਹੀ ਗਿਆ ਵੀਰੇ।
ਹਾਂ ਹਾਂ ਵੀਰੇ, ਹਾਂ
ਹੁਣ ਜ਼ਰੂਰ ਤੁਸੀਂ ਆਇਆ ਕਰੋ ਯਾਰ, ਰੋਜ਼ ਆਇਆ ਕਰੋ।
ਕੋਈ ਗੱਲ ਨਹੀਂ ਵੀਰੇ। ਅਤੇ
ਤੁਹਾਡੇ ਨਾਲ ਨਾ ਮੈਨੂੰ ਇੱਕ ਇਨਸਪੀਰੇਸ਼ਨ ਮਿਲਦੀ ਆ, ਤੁਹਾਡੇ ਜਦੋਂ ਵੀ ਤੁਸੀਂ ਮਿਲਦੇ ਹੋ ਮੈਨੂੰ ਬਹੁਤ ਹੀ ਵਧੀਆ ਲੱਗਦਾ।
ਮੈਨੂੰ ਆਪ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਿਹੜੇ ਯਾਰ ਮਿਹਨਤ ਕਰਕੇ ਕਾਮਯਾਬ ਹੋਣ ਨਾ, ਉਹਨਾਂ ਨੂੰ ਪਤਾ ਹੁੰਦਾ ਕਾਮਯਾਬੀ ਕੀ ਹੈ, ਠੀਕ ਹੈ।
ਹਾਂਜੀ। ਉਹ ਤਾਂ ਹੈ ਵੀਰੇ। ਹਾਂਜੀ।
ਅਤੇ ਮੈਂ ਹੁਣ ਕਿੰਨੇ ਪੈਸੇ ਦੇਣੇ ਵੀਰੇ ਇਹਦੇ?
ਉਹ ਨਹੀਂ ਵੀਰੇ, ਤੁਹਾਡੇ ਤੋਂ ਕਾਹਦੇ ਪੈਸੇ ਲੈਣੇ ਯਾਰ, ਆਓ ਤੁਸੀਂ।
ਤੈਨੂੰ ਪਤਾ ਨਾ ਮੇਰੇ ਅਸੂਲ ਪੱਕੇ ਨੇ, ਪੈਸੇ ਦਿੱਤੇ ਬਗੈਰ ਨਾ ਜਾਣਾ ਨੇ।
ਅਸੂਲ ਤਾਂ ਠੀਕ ਹੈ। ਉਹ ਨਹੀਂ ਨਹੀਂ ਵੀਰੇ, ਰਹਿਣ ਦਿਓ ਯਾਰ।
ਮੈਨੂੰ ਸਿਰਫ ਦੱਸ ਹੈ ਕਿੰਨੇ ਦਾ।
ਉਹ ਨਹੀਂ ਵੀਰੇ ਯਾਰ, ਤੁਹਾਨੂੰ ਕਿਉਂ ਦੱਸਣਾ।
ਮੈਂ ਤੈਨੂੰ ਕੀ ਕਹਿ ਰਿਹਾ, ਮੈਂ ਤੇਰਾ ਵੱਡਾ ਭਰਾ ਨਾ, ਜੋ ਮੈਂ ਕਹਿ ਰਿਹਾ ਉਹ ਮੰਨ।
ਹਾਂਜੀ।
ਕਿੰਨੇ ਪੈਸੇ ਇਹਦੇ?
ਇਹਦਾ ਵੀਰੇ ਹਜ਼ਾਰ ਹੀ ਹੋਇਆ ਵੀਰੇ।
ਚੱਲ ਉਹ ਯਾਰ ਪਹਿਲਾਂ ਦੋ ਹਜ਼ਾਰ ਦਿੱਤਾ ਸੀ ਨਾ, ਹੈ ਨਾ, ਉਹਦੇ ਨਾਲ ਇੰਨੀ ਕਮਾਈ ਹੋ ਗਈ ਨਾ, ਤੂੰ ਆ ਵੀ ਉੱਦਾਂ ਹੀ ਸਮਝ, ਹੋਰ ਕਮਾਈ ਕਰ, ਸ਼ਾਬਾਸ਼, ਠੀਕ ਹੈ।
ਯਾਰ ਵੀਰੇ, ਮੈਨੂੰ ਮਨ ਨਹੀਂ ਹੈਗਾ ਤੁਹਾਡੇ ਤੋਂ ਲੈਣ ਦਾ। ਹਾਂਜੀ ਹਾਂਜੀ। ਹਾਂ। ਠੀਕ ਹੈ ਵੀਰੇ।
ਹੋ ਗਿਆ ਵੀਰੇ।
ਜੇ ਰੱਬ ਨੇ ਤੁਹਾਨੂੰ ਸਹੀ ਸਲਾਮਤ ਭੇਜਿਆ ਤਾਂ ਇਹ ਕੋਈ ਆਮ ਗੱਲ ਨਹੀਂ ਹੈ। ਤੁਸੀਂ ਕਈਆਂ ਨਾਲੋਂ ਉੱਚੇ ਤੇ ਕਈਆਂ ਨਾਲੋਂ ਸਹੀ। ਇਸ ਕਰਕੇ ਮਿਹਨਤ ਕਰਦੇ ਰਹੋ, ਕਿਉਂਕਿ ਤੁਹਾਡੇ ਅੰਦਰ ਦੀ ਸਫਲਤਾ ਤੁਹਾਡੀ ਮਿਹਨਤ ਦਾ ਇੰਤਜ਼ਾਰ ਕਰ ਰਹੀ ਹੈ। ਹਾਂ, ਇਹ ਮੰਗਿਆ ਕਰੋ ਕਿ ਰੱਬਾ, ਤੇਰੇ ਤੋਂ ਇਲਾਵਾ ਕਿਸੇ ਅੱਗੇ ਕਦੇ ਹੱਥ ਨਾ ਅੱਡਣੇ ਪੈਣ। ਵਾਹਿਗੁਰੂ।